ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਹੈਗੀ ਏ ਬੁੱਧੀਮਾਨ ਬਹੂ ਨੂੰਹ। ਚਲੋ ਸ਼ੁਰੂ ਕਰਦੇ ਹਾਂ ਕਹਾਣੀ, ਲਾਸਟ ਤੱਕ ਜ਼ਰੂਰ ਬਣੇ ਰਹੋ, ਬਹੁਤ ਸੋਹਣੀ ਕਹਾਣੀ ਹੈਗੀ ਏ। ਤੇ ਸ਼ੁਰੂ ਕਰਦੇ ਹਾਂ ਕਹਾਣੀ। ਇੱਕ ਵਧੀਆ ਪੜ੍ਹੀ ਲਿਖੀ ਨੂੰਹ ਹੁੰਦੀ ਏ ਤੇ ਬਹੁਤ ਹੀ ਬੁੱਧੀਮਾਨ ਹੁੰਦੀ ਏ, ਜਿਸ ਤਰ੍ਹਾਂ ਕਹਾਣੀ ਦਾ ਨਾਂ ਹੈਗਾ ਹੈ। ਉਸ ਦਾ ਬਾਪ ਉਸ ਨੂੰ ਬਹੁਤ ਵੱਡੇ ਘਰ ਵਿੱਚ ਵਿਆਹ ਕਰ ਦਿੰਦਾ ਹੈ ਅਤੇ ਉਹ ਸੇਠ ਦੇ ਘਰੇ ਵਿਆਹੀ ਜਾਂਦੀ ਹੈ ਕਿ ਸੇਠ ਦੇ ਮੁੰਡੇ ਨਾਲ ਵਿਆਹ ਹੁੰਦਾ ਉਸਦਾ। ਅਤੇ ਉਸਦਾ ਕਿ ਜਿਹੜੇ ਸੇਠ ਹੁੰਦੇ ਉਹ ਹੁੰਦੇ ਬੜੇ ਕੰਜੂਸ ਨੇ, ਬਹੁਤ ਹੀ ਜ਼ਿਆਦਾ ਕੰਜੂਸ ਹੁੰਦੇ ਨੇ। ਅਤੇ ਉਹ ਜਦੋਂ ਆਉਂਦੀ ਉਸ ਘਰ ਵਿੱਚ ਤਾਂ ਫਿਰ ਵੀ ਉਹ ਉਸ ਘਰ ਦੇ ਅਨੁਸਾਰ ਢਲ ਜਾਂਦੀ ਹੈ, ਹੌਲੀ ਹੌਲੀ ਉਹ ਵਧੀਆ ਆਪਦਾ ਜੀਵਨ ਬਤੀਤ ਕਰਨ ਲੱਗ ਪੈਂਦੀ, ਉਹਨਾਂ ਵਿੱਚ ਰਚ ਮਿਚ ਜਾਂਦੀ ਹੈ। ਕਹਾਣੀ ਹੁੰਦੀ ਹੈ ਇਸ ਤਰ੍ਹਾਂ ਹੈ ਕਿ ਜਿਹੜੀ ਉਹ ਬਹੂ ਹੁੰਦੀ ਹੈ ਅਤੇ ਉਹ ਝਾੜੂ ਪੋਚਾ ਲਾਉਂਦੀ ਰਹਿੰਦੀ ਹੈ ਅਤੇ ਉਸੇ ਟਾਈਮ ਉਹਨਾਂ ਦੇ ਕੋਈ ਬਾਹਰ ਸਾਧ ਆਉਂਦਾ ਹੈ। ਜਿਹੜਾ ਸਾਧ ਹੁੰਦਾ ਬੜਾ ਹੀ ਨੌਜਵਾਨ ਜਿਹਾ ਹੁੰਦਾ ਹੈ ਕਿ ਇੰਨੀ ਉਮਰ ਨਹੀਂ ਹੁੰਦੀ ਉਹਦੀ, ਛੋਟੀ ਜਿਹੀ ਉਮਰ ਦਾ ਲੱਗਦਾ ਹੈ। ਅਤੇ ਫਿਰ ਜਦੋਂ ਉਹ ਉਸ ਨੂੰ ਪਾਉਣ ਜਾਂਦੀ ਹੈ ਕੁਛ ਦੇਣ ਵਾਸਤੇ ਤਾਂ ਉਹ ਉਸ ਨੂੰ ਪੁੱਛਦੀ ਹੈ ਕਿ ਤੂੰ ਇੰਨੀ ਛੋਟੀ ਉਮਰ ਵਿੱਚ ਹੀ ਕਿਵੇਂ ਹੈ ਨਾ ਸਾਧ ਹੋ ਗਿਆ। ਅਤੇ ਉਹ ਜਿਹੜਾ ਉਹਦਾ ਸਹੁਰਾ ਸੀ ਅਤੇ ਉਹ ਉਸ ਨੂੰ ਵੇਖ ਰਿਹਾ ਸੀ ਅੰਦਰ ਤੋਂ। ਉਹ ਕਹਿੰਦਾ ਕਿ ਹਾਂ ਕਿ ਤੂੰ, ਉਹ ਕਹਿੰਦਾ ਕਿ ਹਾਂ ਮੇਰੇ ਨੂੰ ਬੜਾ ਡਰ ਲੱਗਦਾ ਏ, ਤਾਂ ਕਰਕੇ ਕਿ ਮੈਂ ਸਾਧ ਆ, ਹੈ ਨਾ। ਅਤੇ ਉਹ ਸੋਚਦਾ, ਉਹ ਉਹ ਹੱਸਣ ਲੱਗ ਪੈਂਦੀ ਏ ਅਤੇ ਅੱਗੋਂ ਹੱਸਣ ਲੱਗਦੀ ਏ ਅਤੇ ਫਿਰ ਉਹ ਉਹ ਜਿਹੜਾ ਸਹੁਰਾ ਹੁੰਦਾ ਉਸ ਨੂੰ ਆਪਦੀ ਜਿਹੜੀ ਨੂੰਹ ਹੁੰਦੀ ਉਹਦੇ ਉੱਤੇ ਸ਼ੱਕ ਹੋ ਜਾਂਦਾ ਕਿ ਇਹਦਾ ਕਿੱਡਾ ਚਰਿੱਤਰ ਹੈ ਨਾ, ਕਿ ਕਿਸੇ ਨਾਲ ਵੀ ਗੱਲਾਂ ਕਰਨ ਲੱਗ ਪਈ ਹੱਸ ਹੱਸ ਕੇ, ਅਤੇ ਇਹਦਾ ਚਰਿੱਤਰਹੀਣ ਕਿੱਡਾ। ਪਹਿਲਾਂ ਉਹਨੂੰ ਬਹੁਤ ਗੁੱਸਾ ਆਉਂਦਾ ਅਤੇ ਉਹ ਉਸ ਦੇ ਕੋਲ ਆਣ ਕੇ ਉਸ ਨੂੰ ਪੁੱਛ ਦੱਸ ਕਰਨਾ ਚਾਹੁੰਦਾ ਹੁੰਦਾ ਹੈ ਅਤੇ ਪਰ ਫਿਰ ਉਹ ਚੁੱਪ ਕਰ ਜਾਂਦਾ ਹੈ ਕਿ ਕਹਿੰਦਾ ਕਿ ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਸੁਣਦਾ। ਫਿਰ ਕੀ ਹੁੰਦਾ ਹੈ ਕਿ ਫਿਰ ਜਦੋਂ ਉਹ ਗੱਲਾਂ ਕਰਨ ਦੇ ਹੁੰਦੇ ਆ ਅਤੇ ਉਹ ਅੰਦਰ ਹੀ ਨਾਲ ਲੱਗ ਕੇ ਸੁਣਦਾ ਹੁੰਦਾ ਅਤੇ ਉਹ ਫਿਰ ਜਿਹੜਾ ਅੱਗੋਂ ਯੁਵਾ ਹੁੰਦਾ ਹੈ ਕਿ ਨੌਜਵਾਨ ਸਾਧ ਹੁੰਦਾ ਉਹ ਪੁੱਛਣ ਲੱਗ ਪੈਂਦਾ ਕਿ ਤੇਰੀ ਕਿੰਨੀ ਹੈ ਨਾ ਉਮਰ ਹੈ, ਅਤੇ ਉਹ ਕਹਿੰਦੀ ਹੈ ਕਿ ਮੇਰੀ ਉਮਰ ਦਸ ਸਾਲ ਹੈ। ਅਤੇ ਜਿਹੜਾ ਉਹ ਅੰਦਰ ਸੇਠ ਹੁੰਦਾ ਅਤੇ ਉਹ ਬੜਾ ਸੋਚ ਕੇ ਹੈਰਾਨ ਹੋ ਜਾਂਦਾ ਕਿ ਏਡੀ ਵੱਡੀ ਝੂਠੀ, ਕਿ ਇੰਨਾ ਝੂਠ ਕਿਉਂ ਮਾਰ ਰਹੀ ਹੈ ਕਿ ਹੈ ਨਾ ਕਿ ਆਪਦੀ ਉਮਰ ਇੰਨੀ ਕਿਉਂ ਦੱਸ ਰਹੀ ਹੈ, ਥੋੜ੍ਹੀ ਉਮਰ। ਫਿਰ ਜਦੋਂ ਉਹ ਕਹਿੰਦਾ ਹੈ ਕਿ ਤੇਰੀ ਹੈ ਨਾ ਕਿ ਸਾਸੂ ਮਾਂ ਦੀ ਉਮਰ ਕਿੰਨੀ ਹੈ, ਸੱਸ ਦੀ ਕਿੰਨੀ ਉਮਰ ਹੈ, ਅਤੇ ਉਹ ਕਹਿੰਦੀ ਹੈ ਕਿ ਉਹਦੀ ਉਮਰ ਅੱਠ ਸਾਲ ਹੈਗੀ ਹੈ। ਇਹ ਸੁਣ ਕੇ ਸੇਠ ਨੂੰ ਹੋਰ ਵੀ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਮੇਰਾ ਦਿਲ ਕਰਦਾ ਕਿ ਮੈਂ ਜਾ ਕੇ ਇਸ ਨੂੰ ਇੱਕ ਵਾਰ ਦੱਸਾਂ, ਪਰ ਉਹ ਕਹਿੰਦਾ ਕਿ ਮੈਂ ਹਾਲੇ ਵੀ ਸੁਣਦਾ ਕਿ ਇਹ ਹੈ ਨਾ ਕਿ ਕਿਉਂ ਕ ਕਹਿੰਦੀ ਹੈ। ਅਤੇ ਫਿਰ ਜਦੋਂ ਉਹ ਕਹਿੰਦਾ ਕਿ ਤੇਰੇ ਜਿਹੜਾ ਸਾਧ ਹੁੰਦਾ ਉਹ ਉਹਨੂੰ ਪੁੱਛਦਾ ਹੈ ਕਿ ਚੱਲ ਤੂੰ ਆਪਦੀ ਤਾਂ ਮੈਨੂੰ ਦੱਸਦੀ ਅਤੇ ਆਪਦੀ ਹੈ ਨਾ ਸਾਸੂ ਮਾਂ ਦੀ ਵੀ ਦੱਸਤੀ ਉਮਰ, ਅਤੇ ਤੇਰੇ ਜਿਹੜਾ ਘਰ ਵਾਲਾ ਉਸ ਦੀ ਉਮਰ ਕਿੰਨੀ ਹੈ? ਉਹ ਕਹਿੰਦੀ ਹੈ ਕਿ ਉਸ ਦੀ ਉਮਰ ਹੈਗੀ ਹੈ ਸਾਢੇ ਚਾਰ ਸਾਲ। ਫਿਰ ਉਹ ਕਹਿੰਦਾ ਹੈ ਕਿ ਹਾਂ ਕਿ ਅੱਛਾ, ਸਾਢੇ ਚਾਰ ਸਾਲ। ਉਹ ਜਿਹੜਾ ਅੰਦਰ ਸੇਠ ਖੜ੍ਹਾ ਹੁੰਦਾ ਹੈ, ਉਹ ਸਾਰਾ ਕੁਛ ਸੁਣ ਰਿਹਾ ਹੁੰਦਾ, ਉਸ ਨੂੰ ਬੜਾ ਗੁੱਸਾ ਆਉਂਦਾ ਅਤੇ ਉਹ ਸੋਚਦਾ ਹੈ ਕਿ ਹਾਂ, ਇਹ ਕਿਉਂ ਇੱਦਾਂ ਕਰ ਰਹੀ ਹੈ, ਇੰਨੇ ਝੂਠ ਕਿਉਂ ਬੋਲ ਰਹੀ ਹੈ ਕਿ ਆਪਦੇ ਘਰ ਵਾਲੇ ਦੀ ਉਮਰ ਇੰਨੀ ਦੱਸਦੀ ਹੈ। ਅਤੇ ਸਾ ਅਤੇ ਉਹ ਫਿਰ ਸੋਚਦਾ ਹੈ ਕਿ ਵੇਖਦਾ ਕਿ ਮੇਰੀ ਉਮਰ ਕੀ ਦੱਸਦੀ ਹੈ। ਫਿਰ ਜਦੋਂ ਉਹ ਕੀ ਹੁੰਦਾ, ਸਾਧ ਪੁੱਛਦਾ ਹੈ ਕਿ ਚੱਲ ਤੂੰ ਆਪਦੀ ਵੀ ਦੱਸਤੀ ਹੈ, ਘਰ ਵਾਲੇ ਦੀ ਵੀ ਦੱਸਤੀ ਹੈ, ਅਤੇ ਤੇਰੇ ਜਿਹੜਾ ਤੇਰਾ ਸਹੁਰਾ ਹੈ ਉਸ ਦੀ ਉਮਰ ਕੀ ਹੈ? ਅਤੇ ਉਹ ਕਹਿੰਦੀ ਉਹ ਤਾਂ ਅਜੇ ਪੈਦਾ ਹੀ ਨਹੀਂ ਹੋਇਆ। ਇਹ ਗੱਲ ਸੁਣ ਕੇ ਅਤੇ ਉਹ ਸੇਠ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਹੋ ਜਾਂਦਾ ਹੈ ਅਤੇ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਆਣ ਕੇ ਅਤੇ ਉਹ ਚੁੱਪ ਰਹਿ ਜਾਂਦਾ ਹੈ। ਚੁੱਪ ਰਹਿ ਕੇ ਅਤੇ ਘਰ ਤੋਂ ਬਾਹਰ ਚਲਾ ਜਾਂਦਾ ਹੈ ਅਤੇ ਸਾਧ ਅਚਾ ਚਲਾ ਜਾਂਦਾ ਹੈ ਜਦੋਂ ਕੁਝ ਲੈ ਕੇ। ਅਤੇ ਫਿਰ ਕੀ ਹੁੰਦਾ ਹੈ ਕਿ ਉਹ ਜਿਹੜਾ ਹੁੰਦਾ ਹੈ, ਉਹ ਸੋਚਦਾ ਹੈ ਸੇਠ ਕਿ ਇਹ ਤਾਂ ਬਹੁਤ ਚਰਿੱਤਰਹੀਣ ਹੈ ਮੇਰੀ ਬਹੂ। ਉਹ ਕੀ ਕਰਦਾ ਹੈ ਕਿ ਉਹ ਜਿਹੜੇ ਪਿੰਡ ਦੇ ਪੰਚਾਂ ਸਰਪੰਚਾਂ ਨੂੰ ਬੁਲਾਉਂਦਾ ਹੈ ਅਤੇ ਉਹਨਾਂ ਨੂੰ ਇਕੱਠਾ ਕਰਦਾ ਹੈ ਅਤੇ ਨਾਲੇ ਕੁੜੀ ਦੇ ਜਿਹੜੇ ਹੁੰਦੇ ਆ ਉਹਨਾਂ ਨੂੰ ਪੇਕਿਆਂ ਨੂੰ ਬੁਲਾਉਂਦਾ ਹੈ ਅਤੇ ਕਹਿੰਦਾ ਹੈ ਕਿ ਇਹ ਤਾਂ ਬਹੁਤ ਹੀ ਚਰਿੱਤਰਹੀਣ ਹੈ, ਅੱਜ ਇਸ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ। ਅਤੇ ਫਿਰ ਉਹ ਕਹਿੰਦਾ ਹੈ ਕਿ ਕੀ ਹੋਇਆ? ਜਦੋਂ ਸਾਰੀ ਪੰਚਾਇਤ ਘਰ ਵਿੱਚ ਇਕੱਠੀ ਹੋ ਜਾਂਦੀ ਹੈ ਅਤੇ ਫਿਰ ਉਹ ਕਹਿੰਦੇ ਨੇ ਕਿ ਕੀ ਹੋਇਆ, ਹੈ ਨਾ, ਕਿ ਕੀ ਗਲਤ ਹੈ। ਅਤੇ ਫਿਰ ਜਦੋਂ ਉਸ ਨੂੰਹ ਨੂੰ ਪੁੱਛਦੇ ਨੇ ਤਾਂ ਉਹ ਕਹਿੰਦੇ ਆ, ਉਹ ਨੂੰਹ ਕਹਿੰਦੀ ਹੈ ਕਿ ਮੈਂ ਤਾਂ ਪੰਚਾਇਤ ਇਕੱਠੀ ਕੀਤੀ ਨਹੀਂ, ਮੇਰੇ ਸਹੁਰੇ ਨੇ ਕੀਤੀ ਹੈ, ਸੇਠ ਸਾਹਿਬ ਨੇ ਕੀਤੀ ਹੈ, ਅਤੇ ਇਹ ਹੀ ਦੱਸਣਗੇ ਕਿ ਕੀ ਗੱਲ ਕੀ ਹੈ। ਉਹ ਕਹਿੰਦਾ ਕਿ ਮੇਰੀ ਜਿਹੜੀ ਨੂੰਹ ਹੈ, ਸਾਰਿਆਂ ਸਾਹਮਣੇ ਆਉਂਦਾ ਕਿ ਜਿਹੜੀ ਮੇਰੀ ਨੂੰਹ ਹੈ ਉਹ ਬਹੁਤ ਹੀ ਚਰਿੱਤਰਹੀਣ ਹੈ। ਇੱਕ ਸਾਧ ਆਇਆ ਸੀ, ਯੁਵਕ ਸੀ, ਮਤਲਬ ਕਿ ਨੌਜਵਾਨ ਸੀ, ਅਤੇ ਉਸ ਨੂੰ ਇਹ ਕਹਿ ਰਹੀ ਸੀ ਕਿ ਹਾਂ ਕਿ ਕਿ ਮੈਂ ਕਿ ਹਾਂ ਕਿ ਤੂੰ ਇੰਨੀ ਛੋਟੀ ਉਮਰ ਦੇ ਵਿੱਚ ਕਿ ਕਿਉਂ ਹੋ ਗਿਆ ਸਾਧ, ਕਿ ਸਾਧ ਕਿਉਂ ਹੋਇਆ ਹੈ? ਅਤੇ ਉਹ ਅੱਗੋਂ ਕਹਿੰਦਾ ਕਿ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਅਤੇ ਇਸ ਕਰਕੇ, ਹੈ ਨਾ, ਕੀ ਹੋ ਗਿਆ। ਅਤੇ ਉਹ ਕਹਿ ਉਸ ਨੇ ਕਿਹਾ ਕਿ ਫਿਰ ਉਸ ਪੁੱਛਦੇ ਨੇ ਕਿ ਇਸ ਦਾ ਕੀ ਮਤਲਬ ਹੈ ਕਿ ਇਹ, ਹੈ ਨਾ, ਜਦੋਂ ਨੂੰਹ ਨੂੰਹ ਆਂਹਦੀ ਹੈ ਕਿ ਇਸ ਦਾ ਮਤਲਬ ਇਹ ਆ ਕਿ ਹਾਂ ਕਿ ਮੈਂ ਉਸ ਨੂੰ ਪੁੱਛ ਉਹ ਆਇਆ ਸੀ ਅਤੇ ਉਹ ਆਇਆ ਸੀ ਅਤੇ ਉਸ ਨੂੰ ਮੈਂ ਇਹ ਕਿਹਾ ਸੀ ਕਿ ਤੂੰ ਇੰਨੀ ਛੋਟੀ ਉਮਰ ਵਿੱਚ ਸਾਧ ਕਿਉਂ ਹੋ ਗਿਆ, ਕਿ ਨਾ ਕਿ ਰੱਬ ਦੇ ਨਾਲ ਜੁੜਨ ਵਾਲਾ ਕਿਉਂ ਇੰਨੀ ਛੋਟੀ ਉਮਰ 'ਚ, ਕਿ ਲੋਕ ਤਾਂ ਜਦੋਂ ਬੁੱਢੇ ਹੋ ਜਾਂਦੇ ਨੇ ਜਾਂ ਨਾ ਵਾਹਵਾ ਉਮਰ ਦੇ ਹੋ ਜਾਂਦੇ ਕਿ ਉਦੋਂ ਸਾਰਾ ਕੁਛ ਕਰ ਕਰਦੇ ਨੇ, ਅਤੇ ਤੂੰ ਹੁਣੇ ਕਿਉਂ ਹੋ ਗਿਆ? ਅਤੇ ਉਹ ਕਹਿੰਦਾ ਕਿ ਮੈਂ ਇਸ ਕਰਕੇ ਹੁਣੇ ਹੋ ਗਿਆ ਕਿਉਂਕਿ ਮੇਰੇ ਜਿਹੜੇ ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿ ਕਿਸੇ ਦਾ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਕਿਸੇ ਨੂੰ ਮੌਤ ਆ ਜਾਣੀ ਹੈ, ਕਿਸ ਨੇ ਕਿਹੜੇ ਵੇਲੇ ਚਲੇ ਜਾਣਾ, ਕਿਉਂਕਿ ਮੌਤ ਕਿਹੜਾ ਕਦੇ ਕਿਸੇ ਵੇਂਹਦੀ ਹੈ ਕਿ ਇਹ ਜਵਾਕ ਹੈ, ਨੌਜਵਾਨ ਹੈ ਜਾਂ ਕਿਵੇਂ ਆ ਨਾ। ਅਤੇ ਤਾਂ ਕਰਕੇ ਮੈਨੂੰ ਡਰ ਲੱਗਦਾ ਇਸ ਕਰਕੇ ਕਿ ਮੈਂ ਇੰਨੀ ਜਲਦੀ ਕਿ ਇੱਧਰ ਰੱਬ ਦੇ ਨਾਲ ਜੁੜ ਗਿਆ ਭਗਤੀ ਵਿੱਚ ਅਤੇ ਮੈਂ ਸਾਧ ਹੋ ਗਿਆ, ਹੈ ਨਾ, ਇਸ ਕਰਕੇ ਮੈਂ ਸਾਧ ਹੋ ਗਿਆ। ਅਤੇ ਉਹ ਕਹਿੰਦੀ ਅੱਗੋਂ ਕਿ ਇਹ ਇਹਨਾਂ ਗੱਲਾਂ ਦਾ ਮਤਲਬ ਸੀ। ਫਿਰ ਜਦੋਂ ਉਸ ਨੂੰ ਕਿਹਾ ਜਾਂਦਾ ਹੈ ਕਿ ਹਾਂ ਕਿ ਇਹਨਾਂ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਚਰਿੱਤਰਹੀਣ ਵਾਲੀ, ਇਹ ਤਾਂ ਬਹੁਤ ਹੀ ਸਿਆਣੀ ਹੈ ਅਤੇ ਜਾਂ ਕਿਵੇਂ, ਹੈ ਨਾ। ਫਿਰ ਉਹ ਜਿਹੜਾ ਸੇਠ ਹੁੰਦਾ ਕਹਿੰਦਾ, ਹਾਂ ਬਹੂ ਰਾਣੀ, ਚੱਲ ਮੈਂ ਮੰਨਦਾ ਕਿ ਇਹਨਾਂ ਗੱਲਾਂ ਤੋਂ ਤਾਂ ਚੱਲ ਤੂੰ ਸਿਆਣੀ ਹੈ ਜਾਂ ਤੂੰ ਵਧੀਆ, ਹੈ ਨਾ, ਚੱਲ ਇਹਨਾਂ ਗੱਲਾਂ ਦੇ ਤਾਂ ਸਹੀ ਹੈ ਕਿ ਹੈ ਨਾ ਤੇਰੀ ਸੋਚ ਕਿੱਡੀ ਵੱਡੀ। ਫਿਰ ਉਹਨੇ ਕਿਹਾ ਕਿ ਤੂੰ ਇਹ ਕਾਹਤੋਂ ਉਸ ਨੂੰ ਝੂਠ ਕਿਉਂ ਬੋਲਿਆ ਕਿ ਹਾਂ ਕਿ ਮੈਂ ਦਸਾਂ ਸਾਲਾਂ ਦੀ, ਮੇਰੀ ਸੱਸ ਅੱਠਾਂ ਸਾਲਾਂ ਦੀ ਨਾ, ਤੂੰ ਉਹ ਝੂਠ ਕਿਉਂ ਬੋਲਿਆ? ਅਤੇ ਉਹ ਕਹਿੰਦੀ ਹੈ ਕਿ ਮੈਂ ਇਸ ਕਰਕੇ ਬੋਲਿਆ ਕਿਉਂਕਿ ਜਦੋਂ ਮੈਂ ਮੈਨੂੰ ਹਜੇ ਦਸ ਸਾਲ ਹੀ ਹੋਏ ਨੇ ਕਿ ਰੱਬ ਦੇ ਨਾਲ ਜੁੜੀ ਨੂੰ, ਰੱਬ ਤੋਂ ਬਿਨਾਂ ਤਾਂ ਆਪਣੀ ਕੀ ਜਿਹੜੀ ਜ਼ਿੰਦਗੀ ਹੈ ਉਹ ਪਸ਼ੂਆਂ ਦੇ ਵਾਂਗ ਹੀ ਹੈਗੀ ਹੈ ਕਿ ਆਪਣੀ ਕੋਈ ਜ਼ਿੰਦਗੀ ਤਾਂ ਨਹੀਂ ਨਾ ਹੈਗੀ। ਇਸ ਕਰਕੇ ਮੈਂ ਕਿਹਾ ਕਿਉਂਕਿ ਦਸ ਸਾਲ ਪਹਿਲਾਂ ਹੀ ਮੈਂ ਰੱਬ ਨਾਲ ਜੁੜੀ ਹਾਂ ਅਤੇ ਉਸਦੀ ਪਾਠ ਪੂਜਾ ਭਗਤੀ ਕਰਨ ਲੱਗੀ ਹਾਂ ਕਿ ਪਹਿਲਾਂ ਮੈਂ ਨਹੀਂ ਸੀ ਕਰਦੀ, ਅਤੇ ਉਸ ਉਹ ਮੇਰੀ ਆਰਜ਼ੂ ਤਾਂ ਕਿ ਜਿਹੜੀ ਉਮਰ ਹੈ ਉਹ ਤਾਂ ਵਿਅਰਥ ਹੀ ਗਈ, ਉਹਦਾ ਤਾਂ ਕੋਈ ਫਾਇਦਾ ਹੀ ਨਹੀਂ। ਅਤੇ ਇਸ ਕਰਕੇ ਮੈਂ ਕਿਹਾ ਦਸ ਸਾਲ ਤੋਂ, ਕਿਉਂਕਿ ਦਸ ਸਾਲ ਵਿੱਚ ਹੀ ਮੈਂ ਸਾ ਸੰਗਤ ਨਾਲ ਜੁੜਨ ਲੱਗੀ ਹਾਂ, ਦਾਨ ਕਰਨ ਲੱਗੀ ਹਾਂ ਲੋਕਾਂ ਨੂੰ ਅਤੇ ਪੂਜਾ ਪਾਠ ਕਰਨ ਲੱਗੀ ਹਾਂ। ਇਸ ਕਰਕੇ ਮੈਂ ਦਸ ਸਾਲ ਦੀ ਕਿਹਾ ਕਿ ਮੇਰੀ ਉਮਰ ਦਸ ਸਾਲ ਹੈ, ਕਿਉਂਕਿ ਅਸਲ ਜ਼ਿੰਦਗੀ ਉਹੀ ਹੁੰਦੀ ਹੈ ਜਿਹੜੀ ਰੱਬ ਦੇ ਲਈ ਬਤੀਤ ਕੀਤੀ ਜਾਵੇ, ਕਿ ਉਸ ਦੀ ਭਜਨ ਬੰਦਗੀ ਦੇ ਵਿੱਚ ਅਸਲੀ ਉਮਰ ਉਹੀ ਹੁੰਦੀ ਹੈ। ਇਸ ਕਰਕੇ ਮੈਂ ਉਸਨੂੰ ਆਪਦੀ ਉਮਰ ਦਸ ਸਾਲ ਦੱਸੀ ਹੈ। ਅਤੇ ਫਿਰ ਉਹ ਸੇਠ ਕਹਿੰਦਾ ਕਿ ਆਪਦੀ ਸੱਸ ਦੀ ਤੂੰ ਅੱਠ ਸਾਲ ਕਿਉਂ ਦੱਸੀ? ਉਹ ਕਹਿੰਦੀ ਹੈ ਕਿ ਤੁਹਾਡੇ ਘਰ ਜਦੋਂ ਮੈਂ ਆਈ ਸੀ ਉਸ ਟਾਈਮ ਕਿ ਕੋਈ ਵੀ ਪੂਜਾ ਪਾਠ ਨਹੀਂ ਸੀ ਕਰਦਾ ਹੁੰਦਾ ਅਤੇ ਕੋਈ ਵੀ ਰੱਬ ਦਾ ਨਾਂ ਨਹੀਂ ਸੀ ਲੈਂਦਾ ਅਤੇ ਬਸ ਕਿ ਨਾ, ਅਤੇ ਉਸ ਟਾਈਮ ਮੰਮੀ ਵੀ ਕਿ ਜਿਹੜੀ ਮੇਰੀ ਸਾਸੂ ਮਾਂ ਹੈ ਉਹ ਵੀ ਨਹੀਂ ਸੀ ਕਰਦੀ, ਅਤੇ ਪਰ ਹੌਲੀ ਹੌਲੀ ਉਹ ਮੈਨੂੰ ਵੇਖ ਕੇ ਹੌਲੀ ਹੌਲੀ ਮੇਰੇ ਨਾਲ ਸਾਧ ਸੰਗਤ ਮੰਦਰ ਵਿੱਚ ਜਾਣ ਲੱਗ ਪਈ ਅਤੇ ਇਸ ਤਰ੍ਹਾਂ ਉਹ ਵੀ ਹੌਲੀ ਹੌਲੀ ਜੁੜ ਗਈ ਕਿ ਮੇਰੇ ਤੋਂ ਬਾਅਦ ਦੋ ਸਾਲ ਬਾਅਦ ਜੁੜੀ। ਇਸ ਕਰਕੇ ਉਹਦੀ ਉਮਰ ਅੱਠ ਸਾਲ, ਕਿਉਂਕਿ ਉਸ ਨੂੰ ਅੱਠ ਸਾਲ ਹੋ ਗਏ ਸੀ ਜੁੜੀ ਨੂੰ। ਫਿਰ ਉਹ ਕਹਿੰਦਾ ਹੈ ਕਿ ਹਾਂ ਚੱਲ ਉਹ ਵੀ ਮੰਨ ਲਿਆ, ਪਰ ਤੂੰ ਆਪਦੇ ਘਰ ਵਾਲੇ ਦੀ ਉਮਰ ਸਾਢੇ ਚਾਰ ਸਾਲ ਕਿਉਂ ਦੱਸੀ? ਉਹ ਕਹਿੰਦਾ ਕਿ ਮੈਂ ਆਪਦੇ ਘਰ ਵਾਲੇ ਦੀ ਉਮਰ ਸਾਢੇ ਚਾਰ ਤਾਂ ਦੱਸੀ ਕਿਉਂਕਿ ਜਦੋਂ ਪਿੱਛੇ ਜਿਹਾ ਮੈਂ ਆਪਣੀ ਮੰਮੀ ਕਿ ਮਤਲਬ ਸਾਸੂ ਮਾਂ ਬਹੁਤ ਬਿਮਾਰ ਹੋ ਗਈ ਸੀ ਅਤੇ ਉਸ ਤੋਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਅਤੇ ਮੇਰਾ ਜਿਹੜਾ ਘਰ ਵਾਲਾ ਸੀ ਉਹ ਹੀ ਉਸ ਨੂੰ ਇੱਧਰ ਉੱਧਰ ਲੈ ਕੇ ਜਾਂਦਾ ਸੀ ਅਤੇ ਮੰਦਰ ਵੀ ਲੈ ਕੇ ਜਾਂਦਾ ਸੀ ਅਤੇ ਜਿੱਥੇ ਵੀ ਉਹ ਆਉਂਦੀ ਸੀ ਭਜਨ ਬੰਦਗੀ ਵਿੱਚ ਵੀ ਉਸ ਨੂੰ ਲੈ ਕੇ ਜਾਂਦਾ ਸੀ, ਅਤੇ ਉਹ ਵੀ ਹੌਲੀ ਹੌਲੀ ਨਾਲ ਜੁੜ ਗਿਆ ਕਿ ਉਹ ਵੀ ਉਹਨਾਂ ਦੇ ਨਾਲ ਹੀ ਜਾਣ ਲੱਗ ਪਿਆ। ਇਸੇ ਤਰ੍ਹਾਂ ਹੀ ਉਹ ਕਹਿੰਦੇ ਕਿ ਚਲੋ ਠੀਕ ਹੈ, ਅਤੇ ਪਰ ਮੈਂ ਮੈਨੂੰ ਤੂੰ ਕਿਵੇਂ ਕਿਹਾ ਕਿ ਪੈਦਾ ਹੀ ਨਹੀਂ ਹੋਇਆ? ਉਹ ਕਹਿੰਦੇ ਕਿ ਤੁਸੀਂ ਕਦੇ ਵੀ ਭਜਨ ਬੰਦਗੀ ਦਾਨ ਕਦੇ ਕੀਤਾ ਹੀ ਨਹੀਂ, ਤੁਹਾਨੂੰ ਮੈਂ ਕਿਵੇਂ ਕਹਿ ਦੇਵਾਂ ਕਿ ਹਾਂ ਕਿ ਤੁਸੀਂ ਕਿ ਇਸ ਉਮਰ ਦੇ ਵਿੱਚ ਆਏ ਹੀ ਨਹੀਂ, ਅਜੇ ਤੁਹਾਡਾ ਇੱਧਰ ਆ ਜਨਮ ਹੀ ਨਹੀਂ ਹੋਇਆ ਕਿ ਹਾਂ ਤੁਸੀਂ ਤੁਹਾਨੂੰ ਮੈਂ ਅੱਜ ਤੀਕਰ ਕਰਦਿਆਂ ਵੇਖਿਆ ਹੀ ਨਹੀਂ, ਨਾ ਤੁਹਾਨੂੰ ਕਿਸੇ ਮੰਦਰ ਮਸਜਿਦ ਵਿੱਚ ਜਾਂਦਿਆਂ ਦੇਖਿਆ ਹੈ, ਨਾ ਹੀ ਤੁਹਾਨੂੰ ਰੱਬ ਦੇ ਨਾਂ, ਨਾ ਹੀ ਦਾਨ ਕਰਦਿਆਂ ਨੂੰ ਦੇਖਿਆ, ਅਤੇ ਮੈਂ ਤੁਹਾਨੂੰ ਕਿਸ ਤਰ੍ਹਾਂ ਕਹਿ ਦੇਵਾਂ ਕਿ ਹਾਂ ਕਿ ਤੁਸੀਂ ਭਜਨ ਬੰਦਗੀ ਕਰਦੇ ਜੇ ਜਾਂ ਕਿਸ ਤਰ੍ਹਾਂ। ਉਹ ਕੀ ਕਹਿੰਦਾ ਹੈ ਫਿਰ? ਉਹ ਕਹਿੰਦਾ ਹੈ ਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿਉਂਕਿ ਮੈਂ ਦੁਕਾਨ ਉੱਤੇ ਬੈਠਣਾ ਹੁੰਦਾ ਅਤੇ ਨਾ ਹੀ ਮੇਰੇ ਕੋਲ ਪਾਠ ਪੂਜਾ ਕਰਨ ਲਈ ਟਾਈਮ ਹੁੰਦਾ ਹੈ, ਮੰਦਰ ਜਾਣ ਲਈ ਟਾਈਮ ਹੀ ਨਹੀਂ ਹੁੰਦਾ ਅਤੇ ਮੈਂ ਕਿਸ ਤਰ੍ਹਾਂ ਜਾ ਸਕਦਾ। ਉਹ ਕਹਿੰਦਾ ਹੈ ਕਿ ਤੁਸੀਂ ਕਰ ਤਾਂ ਸਕਦੇ ਹੀ ਜੇ, ਦਾਨ ਕਰ ਸਕਦੇ ਜੇ, ਸੁਬਾਹ ਮੰਦਰ ਜਾ ਸਕਦੇ ਹੋ ਜਾਂ ਕਿੱਦਾਂ ਵੀ, ਹੈ ਨਾ। ਫਿਰ ਉਹ ਕਹਿੰਦਾ ਹੈ ਕਿ ਉਸਨੂੰ ਉਹ ਸਾਰਿਆਂ ਕੋਲੋਂ ਮਾਫੀ ਮੰਗਦਾ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਮੈਂ ਗਲਤ ਸੀ ਅਤੇ ਮੇਰੀ ਜਿਹੜੀ ਬਹੂ ਸੀ ਉਹ ਬਹੁਤ ਹੀ ਸਿਆਣੀ ਅਤੇ ਬੁੱਧੀਮਾਨ, ਅਸਲ ਸਮਝ ਵਾਲੀ ਇਹ ਹੀ ਸੀ। ਉਹ ਸਾਰਿਆਂ ਤੋਂ ਮਾਫੀ ਮੰਗਦਾ, ਸਾਰੇ ਆਪਣੇ ਆਪਣੇ ਘਰੇ ਚਲ ਚਲੇ ਜਾਂਦੇ ਨੇ ਅਤੇ ਜਿਹੜਾ ਸੇਠ ਅਤੇ ਫਿਰ ਜਿਹੜਾ ਸੇਠ ਹੁੰਦਾ ਹੈ, ਉਹ ਸੇਠ ਕੀ ਨਾਂ ਦੂਜਾ ਜੋ ਸੇਠ ਹੁੰਦਾ ਹੈ, ਫਿਰ ਉਹ ਕੀ ਕਰਦਾ ਹੈ ਕਿ ਜਿਹੜਾ ਆਪਦਾ ਦਾਨ ਕਰਨ ਬਾਰੇ ਸੋਚਦਾ ਅਤੇ ਜਿਹੜਾ ਵੀ ਗੋਦਾਮ ਵਿੱਚ ਸੜਿਆ ਗਲਿਆ ਜਿਹੜਾ ਅਨਾਜ ਖਰਾਬ ਹੋ ਰਿਹਾ ਹੁੰਦਾ ਹੈ, ਉਹ ਆਪਦਾ ਬੋਰੀਆਂ ਵਿੱਚ ਭਰਾ ਲੈਂਦਾ ਹੈ ਅਤੇ ਜਿਹੜਾ ਆਪਦੇ ਰੱਖਿਆ ਹੁੰਦਾ ਬੰਦਾ ਉਸ ਨੂੰ ਕਹਿ ਕੇ ਅਤੇ ਆਪਦੇ ਘਰ ਦੇ ਗੇਟ ਦੇ ਅੱਗੇ ਰਖਵਾ ਲੈਂਦਾ ਸਾਰ ਦਾਨ ਕਰਨ ਵਾਸਤੇ, ਜਿਹੜਾ ਖਰਾਬ ਗੇਹੂੰ ਆਟਾ ਜਿਹਾ ਹੋ ਰਿਹਾ ਹੁੰਦਾ ਹੈ ਕਿ ਇਸ ਨੂੰ ਮੈਂ ਦਾਨ ਕਰ ਦਾਂਗਾ। ਅਤੇ ਜਦੋਂ ਉਹ ਰੱਖ ਲੈਂਦਾ ਆਪਦੇ ਗੇਟ ਦੇ ਅੱਗੇ ਅਤੇ ਉਸਦੀ ਜਿਹੜੀ ਨੂੰਹ ਨੂੰਹ ਹੁੰਦੀ ਹੈ ਉਹ ਦੇਖ ਲੈਂਦੀ ਹੈ ਕਿ ਉਹ ਜਦੋਂ ਸਮੈਲ ਆਉਂਦੀ ਹੈ, ਹੈ ਨਾ, ਖਰਾਬ ਆਟੇ ਦੀ, ਅਤੇ ਉਹ ਬਾਹਰ ਆਉਂਦੀ ਅਤੇ ਕੀ ਦੇਖਦੀ ਹੈ ਕਿ ਮੇਰੇ ਸਹੁਰੇ ਨੇ ਦਾਨ ਕਰਨ ਵਾਸਤੇ ਇਹ ਚੀਜ਼ਾਂ ਰੱਖੀਆਂ ਹੋਈਆਂ ਨੇ। ਅਤੇ ਫਿਰ ਉਹ ਉਸੇ ਵਿੱਚੋਂ ਹੀ ਆਟਾ ਕੱਢਦੀ ਜਿਹੜਾ ਖਰਾਬ ਹੁੰਦੀ ਹੈ ਅਤੇ ਉਹਨੂੰ ਪੀਸ ਕੇ ਅਤੇ ਉਹਦੇ ਆਟਾ ਗੁੰਨ ਕੇ ਰੋਟੀ ਬਣਾਉਂਦੀ ਹੈ। ਉਹ ਜਦੋਂ ਰੋਟੀ ਬਣਾਉਂਦੀ ਹੈ, ਆਪਦੇ ਸਹੁਰੇ ਸਾਹਿਬ ਨੂੰ ਦਿੰਦੀ ਹੈ ਅਤੇ ਉਹ ਜਦੋਂ ਖਾਂਦਾ ਉਸੇ ਟਾਈਮ ਹੀ ਕਿ ਬਾਹਰ ਕੱਢ ਦਿੰਦਾ, ਉਹਨੂੰ ਉਲਟੀ ਉਲਟੀਆਂ ਲੱਗ ਜਾਂਦੀਆਂ ਨੇ ਅਤੇ ਉਹ ਕਹਿੰਦਾ ਕਿ ਅੱਜ ਕੀ ਕੀਤਾ ਖਾਣੇ ਨੂੰ ਕਿ ਅੱਜ ਇੰਨਾ ਖਰਾਬ, ਨਹੀਂ ਤੂੰ ਤਾਂ ਇੰਨਾ ਸਵਾਦ ਬਣਾਉਂਦੀ ਹੈ ਅਤੇ ਅੱਜ ਕਿਉਂ ਅਜਿਹਾ ਹੈ ਕਿ ਮੇਰਾ ਤਾਂ ਮੂੰਹ ਹੀ ਖਰਾਬ ਹੋ ਗਿਆ ਕਿ ਮੈਂ ਤਾਂ ਬਸ ਹਾਲੇ ਥੋੜ੍ਹੀ ਜਿਹੀ ਰੋਟੀ ਖਾਧੀ ਸੀ ਅਤੇ ਅੱਜ ਕਿਹੜੇ ਕਿਵੇਂ ਬਣਾਈ? ਉਹ ਕਹਿੰਦੀ ਕਿ ਬਣਾਈ ਆਟੇ ਦੀ ਉਸੇ ਤਰ੍ਹਾਂ ਹੀ ਹੈ। ਉਹ ਫਿਰ ਕਹਿੰਦਾ ਕਿ ਕਿਸ ਆਟੇ ਦੀ? ਉਹ ਕਹਿੰਦੀ ਜਿਹੜਾ ਕਿ ਤੁਸੀਂ ਦਾਨ ਕਰਨ ਵਾਸਤੇ ਹੀ ਰੱਖਿਆ ਹੈ। ਅਤੇ ਉਹ ਕਹਿੰਦਾ ਉਹ ਤਾਂ ਖਰਾਬ ਹੈ, ਉਹ ਤਾਂ ਲੋਕਾਂ ਨੂੰ ਦੇਣ ਵਾਸਤੇ, ਆਪਣੇ ਵਾਸਤੇ ਤਾਂ ਵਧੀਆ ਅਤੇ ਸਾਫ਼ ਘਰੇ ਰੱਖਿਆ ਹੋਇਆ ਹੈ ਉਹ। ਅਤੇ ਉਹ ਕਹਿੰਦੀ ਉਹ ਮੈਂ ਤਾਂ ਹੀ ਉਹੀ ਬਣਾਇਆ ਜਿਹੜਾ ਤੁਸੀਂ ਬਾਹਰ ਲੋਕਾਂ ਵਾਸਤੇ ਰੱਖਿਆ। ਮੈਂ ਕਿਹਾ ਹੁਣੇ ਹੀ ਆਦਤ ਪਾ ਲਈਏ ਖਾਣ ਦੀ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਿਹੋ ਜਿਹਾ ਆਪਾਂ ਦੇ ਕਿਸੇ ਨੂੰ ਦਾਨ ਕਰਦੇ ਹਾਂ ਤਾਂ ਅਗਲੇ ਜਨਮ ਵਿੱਚ ਉੱਦਾਂ ਦਾ ਹੀ ਆਪਾਂ ਨੂੰ ਮਿਲਦਾ ਏ। ਅਤੇ ਇਸੇ ਕਰਕੇ ਮੈਂ ਕਿਹਾ ਹੁਣੇ ਹੀ ਆਪਾਂ ਆਦਤ ਪਾ ਲਈਏ ਖਰਾਬ ਖਾਣ ਦੀ, ਕਿਉਂਕਿ ਤੁਸੀਂ ਖਰਾਬ ਜੇ ਦਾਨ ਕਰੋਗੇ ਤਾਂ ਉਹੀ ਮਿਲੇਗਾ। ਫਿਰ ਉਸਦਾ ਜਿਹੜਾ ਸਹੁਰਾ ਹੁੰਦਾ ਫਿਰ ਉਹ ਸਾਰਾ ਚੁਕਵਾ ਕੇ ਸੁਟਾ ਦਿੰਦਾ ਹੈ ਅਤੇ ਜਿਹੜਾ ਆਪਦੇ ਦੁਕਾਨ ਦੇ ਵਿੱਚ ਵਧੀਆ ਪਿਆ ਹੁੰਦਾ ਹੈ ਅਨਾਜ ਅਤੇ ਉਸ ਨੂੰ ਦਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਅਤੇ ਜਿਹੜੀ ਬਹੂ ਹੁੰਦੀ ਏ, ਜਿਹੜੀ ਨੂੰਹ ਹੁੰਦੀ ਉਹ ਆਪਦੀ ਸੱਸ ਨੂੰ ਕਹਿੰਦੀ ਹੈ ਕਿ ਆਂਢਣਾ ਗੁਆਂਢਣਾਂ ਨੂੰ ਸੱਦ ਕੇ ਲੈ ਆ ਘਰ ਵਿੱਚ। ਅਤੇ ਉਹ ਪੁੱਛਦੀ ਹੈ ਕਿਉਂ? ਉਹ ਕਹਿੰਦੀ ਨਹੀਂ, ਲੈ ਕੇ ਆ ਫਿਰ ਦੱਸਾਂਗੀ। ਅਤੇ ਜਦੋਂ ਉਹ ਲੈ ਕੇ ਆਉਂਦੀ ਹੈ ਅਤੇ ਉਹ ਕਹਿੰਦੀ ਗਾਉਣ ਕੱਢੋ, ਬੋਲੀਆਂ ਗਾਓ ਕਿ ਅੱਜ ਮੇਰੇ ਸਹੁਰੇ ਦਾ ਜਨਮ ਹੋਇਆ ਏ, ਜਨਮ ਮੇਰਾ ਸਹੁਰਾ ਪੈਦਾ ਹੋਇਆ ਹੈ, ਕਿਉਂਕਿ ਅੱਜ ਹੀ ਮੇਰਾ ਸਹੁਰੇ ਨੂੰ ਭਜਨ ਬੰਦਗੀ ਦਾ ਪਤਾ ਲੱਗਾ ਏ, ਅੱਜ ਹੀ ਉਹ ਸਹੀ ਰਸਤੇ 'ਤੇ ਚੱਲਿਆ। ਅਤੇ ਇਸ ਤਰ੍ਹਾਂ ਉਹ ਫਿਰ ਵਧੀਆ ਗਰੀਬਾਂ ਦੀ ਮਦਦ ਕਰਨ ਲੱਗ ਪਿਆ ਹੌਲੀ ਹੌਲੀ ਅਤੇ ਮੰਦਰ ਵਗੈਰਾ ਜਾਣ ਲੱਗ ਪਿਆ। ਅਤੇ ਇਸੇ ਤਰ੍ਹਾਂ ਹੀ ਉਸਦੀ ਅਗਲੀ ਜ਼ਿੰਦਗੀ ਵਧੀਆ ਬਤੀਤ ਹੋਣ ਲੱਗ ਪਈ ਅਤੇ ਉਸੇ ਦਿਨ ਫਿਰ ਇਸ ਖੁਸ਼ੀ ਵਿੱਚ ਉਹਨਾਂ ਨੇ ਗਾਉਣ ਅਤੇ ਬੋਲੀਆਂ ਗਾਉਂਦੇ ਨੇ ਕਿ ਅੱਜ ਉਸ ਦੇ ਸਹੁਰੇ ਦਾ ਜਨਮ ਹੋਇਆ। ਅਤੇ ਇਸੇ ਤਰ੍ਹਾਂ ਇਹ ਕਹਾਣੀ ਦਾ ਲਖ ਖਤਮ ਹੁੰਦੀ ਹੈ। ਅਤੇ ਇਸੇ ਤਰ੍ਹਾਂ ਤੁਹਾਨੂੰ ਦੱਸਦੇ ਹਾਂ ਕਿ ਹਾਂ, ਰੱਬ ਦੀ ਜਿਹੜੀ ਭਜਨ ਬੰਦਗੀ ਉਹ ਅਸਲ ਵਿੱਚ ਉਹੀ ਆਪਣੇ ਨਾਲ ਜਾਣ ਵਾਲੀ, ਇਸ ਕਹਾਣੀ ਦਾ ਆਖ ਜਿਹੜਾ ਮਕ ਮਕਸਦ ਹੈਗਾ ਹੀ। ਅਤੇ ਇਸੇ ਤਰ੍ਹਾਂ ਉਸ ਦਾ ਸਹੁਰਾ ਵਧੀਆ ਰਸਤੇ 'ਤੇ, ਸਾਰਾ ਪਰਿਵਾਰ ਵਧੀਆ ਚੱਲਣ ਲੱਗ ਪੈਂਦੇ, ਉਹ ਵਾਧੂ ਦਾਨ ਪੁੰਨ ਕਰਦੇ ਨੇ ਅਤੇ ਰੱਬ ਦਾ ਨਾਂ ਲੈਂਦੇ। ਇਸੇ ਤਰ੍ਹਾਂ ਹੀ ਹਰੇਕ ਨੂੰ ਕਿਹਾ ਜਾਂਦਾ ਹੈ ਕਿ ਅਸਲ ਜ਼ਿੰਦਗੀ ਆਪਣੀ ਉਹੀ ਹੈ ਜਿਹੜੀ ਆਪਾਂ ਰੱਬ ਦੇ ਨਾਲ ਗੁਜ਼ਾਰਦੇ ਹਾਂ, ਉਸ ਦੀ ਸੇਵਾ ਵਿੱਚ, ਲੋਕਾਂ ਦੀ ਸੇਵਾ ਵਿੱਚ ਗੁਜ਼ਾਰਦੇ ਹਾਂ, ਅਸਲ ਵਿੱਚ ਉਹੀ ਜ਼ਿੰਦਗੀ ਹੈ। ਅਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਵਿੱਚ। ਜਿਹੜੀ ਕਹਾਣੀ ਤੁਹਾਨੂੰ ਪਸੰਦ ਆਵੇ ਜ਼ਰੂਰ ਦੱਸਿਆ ਕਰੋ। ਆਪਾਂ ਅਗਲੀ ਵੀਡੀਓ ਤੋਂ ਤੁਹਾਡੇ ਕਮੈਂਟ ਬੋਲਣੇ ਸ਼ੁਰੂ ਕਰਾਂਗੇ। ਮੈਨੂੰ ਦੋ ਤਿੰਨ ਕਮੈਂਟ ਬਹੁਤ ਸੋਹਣੇ ਆਏ ਸੀ, ਬਹੁਤ ਵਧੀਆ ਲੱਗੀ ਭੈਣ ਜੀ, ਬਹੁਤ ਵਧੀਆ, ਇਸੇ ਤਰ੍ਹਾਂ ਹੀ ਕਿ ਨਾ ਵੀਡੀਓ ਲੈ ਕੇ ਆਓ ਜਾਂ ਕਿੱਦਾਂ। ਅਤੇ ਚਲੋ ਇਹੋ ਜਿਹੇ ਨਿੱਕੇ ਨਿੱਕੇ ਕਮੈਂਟਾਂ ਤੋਂ ਬਹੁਤ ਹੀ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਹੈ। ਟਾਈਮ ਨਾ ਵੀ ਹੁੰਦਿਆਂ ਹੋਇਆਂ ਆਪਾਂ ਵੀਡੀਓ ਬਣਾਉਂਦੇ ਹਾਂ। ਅਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਵਿੱਚ। ਉਦੋਂ ਲਈ ਸਤਿ ਸ੍ਰੀ ਅਕਾਲ।